ਕਿਵੇਂ ਹੋ ਸਾਰੇ? ਆ ਜਿਹੜੀ ਵੀਡੀਓ ਮੈਂ ਬਣਾਉਣ ਜਾ ਰਿਹਾ, ਇਹ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਨੂੰ ਇੱਕ ਸੁਨੇਹਾ ਲਾ ਲਓ ਜਾਂ ਇੱਕ ਬੇਨਤੀ ਲਾ ਲਓ, ਤੇ ਪਹਿਲਾਂ ਮਾਫੀ ਮੰਗਦਾ ਸ਼ਬਦ ਕਹਿਣ ਤੋਂ ਪਹਿਲਾਂ ਵੀ ਚਲੋ ਸਾਡਾ ਫਰਜ਼ ਨਹੀਂ ਬਣਦਾ ਕਹਿਣ ਦਾ, ਪਰ ਕਈ ਵਾਰੀ ਕੋਈ ਗੱਲ ਕਹਿਣੀ ਪੈਂਦੀ ਆ। ਸੋ ਹੋ ਸਕਦਾ ਕਈ ਲੱਖਾਂ ਜਿਹੜੇ ਲੋਕ ਆ ਉਹਨਾਂ ਦੇ ਵੀ ਦਿਲਾਂ ਦੀ ਗੱਲ ਮੈਂ ਕਹਿ ਦੇਵਾਂ, ਤੇ ਜੇ ਕਿਸੇ ਨੂੰ ਗੁੱਸਾ ਲੱਗਾ ਫਿਰ ਬਈ ਮੈਂ ਮਾਫੀ ਪਹਿਲੇ ਮੰਗ ਲੈਣਾ, ਕਿਉਂਕਿ ਗੱਲ ਮੈਂ ਥੋੜੀ ਸੈਂਸਿਟਿਵ ਜੀ ਕਰਨ ਲੱਗਾ। ਦੇਖੋ ਜੀ, ਕੱਲ ਪਰਸੋਂ ਦੀ ਜੋ ਵੀਡੀਓ ਤੁਸੀਂ ਦੇਖੀ ਆ, ਆਪਣੇ ਸਰਦਾਰ ਬਲਕੌਰ ਸਿੰਘ ਹੁਣਾਂ ਨੇ ਕਿਹਾ ਕਿ ਵੀ ਇਦਾਂ ਬੱਚਾ ਜੰਮਣ ਤੇ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ, ਫਲਾਨਾ ਟੀਂਗਾ ਜੋ ਵੀ ਪ੍ਰਸ਼ਾਸਨ ਕਰ ਰਿਹਾ ਹਨਾ। ਬੜੀ ਵੈਸੇ ਅਜੀਬ ਗੱਲ ਆ ਵੀ ਅਜੇ ਉਹ ਕਹਿੰਦੇ ਮੈਂ ਕੋਈ ਕਾਗਜ਼ੀ ਕਾਰਵਾਈ ਹਸਪਤਾਲ ਚੋਂ ਕਰਕੇ ਸਾਰਾ ਕੁਝ ਤੁਹਾਨੂੰ ਮੈਂ ਦਊਂਗਾ, ਤੁਸੀਂ ਤੁਹਾਨੂੰ ਐਡੀ ਕਾਹਦੀ ਗੱਲੋਂ ਭਾਜੜ ਪੈ ਗਈ ਆ ਵੀ ਬੱਚਾ ਕਿੱਥੋਂ ਆ ਗਿਆ ਨਾ। ਸੋ ਬੜੀ ਇੱਕ ਬੜੀ ਹੈਰਾਨੀ ਵਾਲੀ ਗੱਲ ਆ ਤੇ ਸ਼ਰਮ ਵਾਲੀ ਗੱਲ ਤਾਂ ਹੈਗੀ ਆ, ਪਰ ਮੈਂ ਸਰਦਾਰ ਬਲਕੌਰ ਸਿੰਘ ਨੂੰ ਇੱਕ ਬੇਨਤੀ ਸਹਿਤ ਗੱਲ ਕਹਿਣਾ ਜੀ, ਜੇ ਹੋ ਸਕੇ ਨਾ ਚੁੱਪ ਕਰਕੇ, ਹੈ ਗੱਲ ਬਹੁਤ ਔਖੀ ਹੈ, ਮੈਂ ਪਹਿਲਾਂ ਮਾਫੀ ਮੰਗਦਾ, ਚੁੱਪ ਕਰਕੇ ਪੰਜਾਬ ਛੱਡ ਕੇ ਕਿਸੇ ਚੰਗੀ ਕੰਟਰੀ ਦੁਨੀਆ 'ਚ ਮੂਵ ਹੋ ਜਾਓ, ਆਪਣੇ ਬੱਚੇ ਨੂੰ ਪਾਲੋ, ਉਹਦੀ ਲਾਈਫ ਸੈੱਟ ਕਰੋ। ਤੁਹਾਡੀਆਂ ਵੀ ਦਸ ਦਸ ਪੰਦਰਾਂ ਪੰਦਰਾਂ ਸਾਲ ਉਮਰਾਂ ਵੱਧ ਜਾਣੀਆਂ ਦੋਵਾਂ ਜੀਆਂ ਦੀਆਂ, ਤੁਹਾਡੇ ਕੋਲ ਰੱਬ ਦਾ ਦਿੱਤਾ ਹੋਇਆ ਬਹੁਤ ਕੁਛ ਆ। ਜੇ ਸਿੱਧੂ ਨੇ ਇੰਨਾ ਪੈਸਾ ਕਮਾਇਆ ਸੀ ਤੇ ਇਹਨਾਂ ਲੋਕਾਂ ਨੇ ਉਹਦੇ ਨਾਲ ਆਹ ਕੁਛ ਕੀਤਾ, ਤੁਹਾਡੇ ਸਾਹਮਣੇ ਕਿੱਡਾ ਕੁ ਧੋਖਾ ਹੋਇਆ ਉਸ ਬੰਦੇ ਨਾਲ, ਤੇ ਸਾਰਾ ਕੁਝ ਜਿਹੜਾ ਇੱਥੇ ਰਹਿ ਗਿਆ ਹਨਾ, ਤੇ ਉਹ ਬੰਦਾ ਚਲਾ ਗਿਆ। ਜੇ ਤੁਹਾਨੂੰ ਰੱਬ ਨੇ ਦਾਤ ਬਖਸ਼ੀ ਆ, ਉਹਨੂੰ ਸਾਂਭੋ, ਉਹਦੀ ਲੁੱਕ ਆਫਟਰ ਕਰੋ, ਚੁੱਪ ਕਰਕੇ ਦੁਨੀਆ ਦੀ ਕਿਸੇ ਕੰਟਰੀ ਦੇ ਵਿੱਚ ਜਿੱਥੇ ਵੀ ਤੁਹਾਨੂੰ ਲੱਗਦਾ ਕਿ ਵਧੀਆ ਸੁੱਖ ਸਹੂਲਤਾਂ ਹੈਗੀਆਂ, ਤੁਹਾਨੂੰ ਉੱਥੋਂ ਦੇ ਸਿਟੀਜ਼ਨ ਤੁਸੀਂ ਬਣ ਸਕਦੇ ਆ, ਜਾਂ ਕੱਲਾ ਪਾਸਪੋਰਟ ਰਹਿਣਾ, ਜਾਂ ਤੁਸੀਂ ਕੱਲਾ ਉੱਥੇ ਰਹਿਣਾ ਹੀ ਆ, ਕੁਛ ਇਹੋ ਜਿਹਾ ਜੁਗਾੜ ਕਰ ਸਕਦੇ ਆ। ਚੁੱਪ ਕਰਕੇ ਇੱਥੋਂ ਪੰਜਾਬ ਨੂੰ ਥੋੜੇ ਦੇਰ ਲਈ ਚੱਲ ਜਾਓ। ਕਹਿਣਾ ਔਖਾ ਵਾ ਛੱਡਣਾ, ਜਿੱਥੇ ਆਪਾਂ ਜਗ੍ਹਾ ਜੰਮੇ ਪਲੇ ਹੋਈਏ ਉਹ ਛੱਡਣਾ ਬਹੁਤ ਔਖਾ ਵਾ, ਉੱਥੇ ਅਟੈਚਮੈਂਟ ਹੁੰਦੀ ਹੈ ਤੁਹਾਡੀ ਉਸ ਧਰਤੀ ਨਾਲ, ਪਰ ਜਿਸ ਧਰਤੀ ਨੇ ਇੰਨਾ ਕੁਝ ਖਾ ਲਿਆ ਹਨਾ ਤੇ ਔਖਾ ਵਾ। ਚੁੱਪ ਕਰਕੇ ਆਪਣੇ ਆਰਾਮ ਨਾਲ ਕਿਸੇ ਚੰਗੀ ਕੰਟਰੀ ਸ਼ਿਫਟ ਹੋ ਜਾਓ। ਆਪਣੇ ਤੇ ਇਹ ਵਿਚਾਰ ਆ, ਚੰਗੇ ਚੰਗੇ ਲੋਕ ਜਿਹੜੇ ਆ ਉਹ ਧਰਤੀ ਨੂੰ ਛੱਡ ਕੇ ਚੱਲ ਗਏ, ਕੋਈ ਕਾਰਨ ਆ। ਵੈਸੇ ਤਾਂ ਗੁਰੂਆਂ ਪੀਰਾਂ ਦੀ ਧਰਤੀ ਆ, ਪਰ ਸਾਡੇ ਲੋਕਾਂ ਨੇ ਰਲ ਮਿਲ ਕੇ ਬੇਈਮਾਨੀਆਂ ਕਰਕੇ, ਗਦਾਰੀਆਂ ਕਰਕੇ ਉਸ ਧਰਤੀ ਦਾ ਬੇੜਾ ਗਰਕ ਕਰਤਾ ਹਨਾ। ਸੋ ਚੁੱਪ ਕਰਕੇ ਕਿਸੇ ਆਰਾਮ ਨਾਲ ਕਿਸੇ ਚੰਗੀ ਕਿਸੇ ਯੂਰਪ ਦੇ ਵਿੱਚ ਜਿੱਥੇ ਤੁਹਾਨੂੰ ਕੋਈ ਚੰਗੀ ਸਲਾਹ ਮਿਲਦੀ ਆ, ਆਰਾਮ ਨਾਲ ਕੁਝ ਚਿਰ ਲਈ ਉੱਥੇ ਮੂਵ ਹੋ ਜਾਓ, ਆਪਾਂ ਨੂੰ ਸੇਫਲੀ ਜ਼ਿੰਦਗੀ ਬਿਤਾਓ ਹਨਾ। ਸੋ ਮੇਰਾ ਤੇ ਇਹ ਵਿਚਾਰ ਆ, ਬਾਕੀ ਜ਼ਰੂਰ ਕਮੈਂਟ ਕਰਿਓ ਵੀ ਤੁਸੀਂ ਕੀ ਚਾਹੁੰਦੇ ਆ। ਤੇ ਫਿਰ ਕਹਿੰਦਾ ਧਰਤੀ ਆਪਣੀ ਛੱਡਣੀ ਔਖੀ ਆ, ਪਰ ਔਲਾਦ ਤੋਂ ਉੱਪਰ ਕੁਛ ਨਹੀਂ। ਜੇ ਤੁਹਾਡੀ ਔਲਾਦ ਸੇਫ ਨਹੀਂ ਹੈਗੀ ਜਾਂ ਤੁਸੀਂ ਸੇਫ ਨਹੀਂ ਹੈਗੇ ਤਾਂ ਕੁਛ ਵੀ ਸੇਫ ਨਹੀਂ ਹੈਗਾ। ਰੱਬ ਰਾਖਾ। ਮੈਨੂੰ ਪਤਾ ਇਹ ਗੱਲ ਦਾ, ਜਿਹੜੀ ਮੈਂ ਗੱਲ ਕਹੀ ਹੈ ਕਈਆਂ ਨੂੰ ਚੰਗੀ ਲੱਗਣੀ, ਕਈਆਂ ਨੂੰ ਨਹੀਂ ਚੰਗੀ ਲੱਗਣੀ, ਪਰ ਬਾਈ ਆਪਾਂ ਜਿਹਦੇ ਸਿਰ ਤੇ ਪਈ ਉਹਨੂੰ ਪੁੱਛ ਕੇ ਦੇਖੋ ਨਾ। ਆਪਾਂ ਤਾਂ ਕੁਛ ਵੀ ਨਹੀਂ ਕਰਨ ਡਏ, ਦੋ ਚਾਰ ਪੋਸਟਾਂ ਪਾ ਕੇ ਸੌ ਜਾਂਦੇ ਆ ਵੀ ਸਿੱਧੂ ਮੂਸੇ ਵਾਲਾ ਚੰਗਾ ਸੀ, ਨਿਆਂ ਦਿਓ, ਪਰ ਜਿਹੜਾ ਭੁਗਤਣ ਡਿਆ ਉਹਨੂੰ ਪੁੱਛੋ ਹਨਾ। ਸੋ ਬੜਾ ਔਖਾ ਇਹ, ਬੜਾ ਜੁਝਾਰੂ ਜਾਂ ਕਹਿ ਸਕਦੇ ਵੀ ਇੱਕ ਸਿਦਕੀ ਤੇ ਅਣਖੀ ਫੈਮਿਲੀ ਆ ਜਿਹੜੀ ਇੰਨਾ ਕੁਝ ਝੱਲਦੀ ਆ। ਆਮ ਬੰਦਾ ਤੇ ਉਹੀ ਮਰ ਜਾਵੇ ਉੱਥੇ ਜਿੰਨਾ ਕੁਝ ਉਹਨਾਂ ਦੇ ਨਾਲ ਪਰਿਵਾਰ ਨਾਲ ਹੋ ਰਿਹਾ। ਸੋ ਰੱਬ ਰਾਖਾ, ਇਹ ਮੇਰਾ ਵਿਚਾਰ ਸੀ ਆਪਣਾ, ਤੇ ਜੇ ਕਿਸੇ ਨੂੰ ਚੰਗਾ ਲੱਗਦਾ ਠੀਕ ਆ, ਜੇ ਮਾੜਾ ਲੱਗਦਾ ਤਾਂ ਭਾਈ ਮਾੜਾ ਲਿਖ ਦਿਓ, ਤੁਹਾਡੀ ਮਰਜ਼ੀ ਆ। ਰੱਬ ਰਾਖਾ।